ਉਹ ਲੋਕ ਛੇਤੀ ਨਹੀਂ ਮਰਦੇ ਜਿਹੜੇ ਪੈਰਾਂ ਨਾਲ ਆਹ ਕੰਮ ਕਰਦੇ। ਤੁਸੀਂ ਵੇਖਿਆ ਹੋਣਾ ਕਿ ਅੱਜ ਸਾਡੇ ਸਮਾਜ 'ਚ ਬਹੁਤ ਗਿਣਤੀ ਲੋਕ ਵੱਖ-ਵੱਖ ਬਿਮਾਰੀਆਂ ਨਾਲ ਮਰਦੇ ਪਏ ਨੇ, ਲੇਕਿਨ ਉਹਨਾਂ ਦੇ ਕੋਲ ਇਲਾਜ ਆਪਣੇ ਕੋਲ ਹੀ ਹੈਗਾ, ਲੇਕਿਨ ਉਹਨਾਂ ਕਦੀ ਆਪਣੇ ਪੈਰਾਂ ਵੱਲ ਧਿਆਨ ਨਹੀਂ ਦਿੱਤਾ। ਜਿਹੜੇ ਲੋਕ ਆਪਣੇ ਪੈਰਾਂ ਨਾਲ ਇੱਕ ਅਜਿਹਾ ਕੰਮ ਕਰਦੇ ਨੇ, ਉਹਨਾਂ ਲੋਕਾਂ ਨੂੰ ਨਾ ਤਾਂ ਕੋਈ ਬਿਮਾਰੀ ਲੱਗਦੀ ਆ ਤੇ ਨਾ ਹੀ ਉਹ ਛੇਤੀ ਮਰਦੇ ਨੇ। ਹੁਣ ਕਈ ਸੱਜਣ ਕਹਿਣਗੇ ਕਿ ਇਹ ਤੇ ਵਹਿਮ ਭਰਮ ਵਾਲੀ ਗੱਲ ਹੋ ਗਈ, ਪਰ ਨਹੀਂ, ਇਹ ਵਹਿਮ ਭਰਮ ਨਹੀਂ ਆ। ਜੇਕਰ ਤੁਸੀਂ ਆਪਣੇ ਪੈਰਾਂ ਵੱਲ ਧਿਆਨ ਦਿਓਗੇ ਤੇ ਪੈਰਾਂ ਤੋਂ ਇੱਕ ਅਜਿਹਾ ਛੋਟਾ ਜਿਹਾ ਕੰਮ ਰੋਜ਼ ਕਰਿਆ ਕਰੋਗੇ, ਤਾਂ ਆਸ ਹੈ ਕਿ ਤੁਹਾਨੂੰ ਵੱਡੀ ਤੋਂ ਵੱਡੀ ਬਿਮਾਰੀ ਤੋਂ ਵੀ ਰਾਹਤ ਮਿਲ ਜੂਗੀ। ਅੱਜ ਆਮ ਤੌਰ ਤੇ ਕੀ ਹੋ ਰਿਹਾ, ਬਹੁਤ ਸਾਰੇ ਲੋਕਾਂ ਦੀ ਜਿਹੜੀ ਆ ਹਾਰਟ ਦੇ ਰੋਗ ਲੱਗੇ ਨੇ, ਨਾੜੀਆਂ ਬਲੌਕ ਹੋ ਜਾਂਦੀਆਂ ਨੇ। ਜਿਵੇਂ ਮੰਨ ਲਓ ਕਿ ਹਾਰਟ ਅਟੈਕ ਹੋਣ ਦਾ ਕਾਰਨ ਨਾੜੀ ਬਲੋਕਿੰਗ ਆ, ਜਾਂ ਬਹੁਤ ਸਾਰੇ ਲੋਕਾਂ ਨੂੰ ਮਾਈਗ੍ਰੇਨ ਰਹਿੰਦਾ ਆ, ਯਾਨੀ ਕਿ ਅੱਧਾ ਸਿਰ ਦਰਦ ਹੁੰਦਾ ਰਹਿੰਦਾ। ਬਹੁਤ ਸਾਰੇ ਲੋਕਾਂ ਨੂੰ ਕਬਜ਼ ਦਾ ਰੋਗ ਆ, ਬਹੁਤ ਸਾਰੇ ਲੋਕਾਂ ਨੂੰ ਪੇਟ ਦੇ ਰੋਗ ਨੇ ਤੇ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਨੇ, ਯਾਨੀ ਕਿ ਮੋਟਾਪੇ ਦੇ ਸ਼ਿਕਾਰ ਵੀ ਹੋ ਚੁੱਕੇ ਨੇ ਕਈ ਲੋਕ, ਤੇ ਸਰੀਰ 'ਚ ਤੰਦਰੁਸਤੀ ਬਿਲਕੁਲ ਨਹੀਂ ਰਹਿ ਗਈ। ਪਰ ਜਿਹੜੇ ਚਾਹੁੰਦੇ ਨੇ ਕਿ ਉਹਨਾਂ ਦੇ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜੇ, ਤਾਂ ਜੇਕਰ ਉਹ ਆਪਣੇ ਘਰ ਦੇ ਵਿੱਚ ਜਾਂ ਆਪਣੀ ਲਾਈਫ ਦੇ ਵਿੱਚ ਹਰ ਰੋਜ਼ 5 ਮਿੰਟ ਲਈ, 5 ਮਿੰਟ ਲਈ ਆਪਣੇ ਪੈਰਾਂ ਦੇ ਭਾਰ ਬਹਿਣ ਦੀ ਆਦਤ ਪਾ ਲੈਣ, ਤਾਂ ਸਮਝ ਲਓ ਕਿ ਇਹ ਸਾਰੀਆਂ ਬਿਮਾਰੀਆਂ ਉਹਨਾਂ ਨੂੰ ਖਤਮ ਹੋ ਜਾਣਗੀਆਂ। ਹੁਣ ਕਈ ਸੱਜਣ ਕਹਿਣਗੇ, ਪੈਰਾਂ ਦੇ ਬਹਿਣ ਨਾਲ ਬਿਮਾਰੀਆਂ ਕਿੱਦਾਂ ਖਤਮ ਹੋ ਜਾਣਗੀਆਂ? ਸਵਾਲ ਤਾਂ ਉਹਨਾਂ ਦਾ ਜਾਇਜ਼ ਬਣਦਾ, ਇਹ ਉਹਨਾਂ ਦਾ ਬਣਦਾ ਜਿਨ੍ਹਾਂ ਨੇ ਕਦੀ ਪੈਰਾਂ ਤੇ ਨਹੀਂ ਬੈਠੇ ਹੋਣਗੇ। ਜਦੋਂ ਅਸੀਂ ਪੈਰਾਂ ਦੇ ਭਾਰ ਬੈਠਦੇ ਹਾਂ ਜਾਂ ਆਪਣੇ ਦੋਵਾਂ ਪੈਰਾਂ ਤੇ ਭਾਰ, ਪਹਿਲੀ ਗੱਲ ਤੇ ਬਹੁਤ ਘੱਟ ਲੋਕ ਪੈਰਾਂ ਦੇ ਭਾਰ ਬੈਠਣਗੇ। ਜੇ ਤੁਸੀਂ ਕਿਸੇ ਨੂੰ ਕਹੋਗੇ ਨਾ ਬੈਠ ਕੇ ਵਿਖਾ, ਤੇ ਮੇਰੇ ਖਿਆਲ 'ਚ 100 ਜਾਣਿਆਂ 'ਚੋਂ ਸ਼ੁਰੂਆਤੀ ਵਿੱਚ 70 ਬੰਦੇ ਵੀ ਨਹੀਂ, ਜਾਂ ਔਰਤਾਂ ਮਰਦ ਲਾ ਲਓ, ਨਹੀਂ ਬਹਿ ਪਾਉਣਗੇ। ਉਹਦਾ ਕਾਰਨ ਕੀ ਹੈ ਕਿ ਬਹੁਤ ਲੰਬੇ ਸਮੇਂ ਤੋਂ ਸਾਡੇ ਲੋਕਾਂ ਨੇ ਜਿਹੜੇ ਆ ਵਾ ਪੈਰਾਂ ਤੇ ਬਹਿਣਾ ਛੱਡ ਦਿੱਤਾ, ਕਿਉਂਕਿ ਜਿਹੜੀ ਆਪਾਂ ਘਰ ਵਿੱਚ ਜਿਹੜੀਆਂ ਸੀਟਾਂ ਵੀ ਰੱਖੀਆਂ ਨੇ, ਉਹ ਵੀ ਆਪਾਂ ਕਹਿੰਦੇ ਇੰਗਲਿਸ਼ ਟਾਈਪ ਸੀਟ ਆ ਸਾਡੇ ਘਰ 'ਚ, ਤਾਂ ਉਹ 'ਤੇ ਵੀ ਆਪਾਂ ਪੈਰਾਂ ਦੇ ਭਾਰ ਨਹੀਂ ਬਹਿੰਦੇ, ਆਪਾਂ ਸਿੱਧਾ ਹੀ ਆਪਣੇ ਸਿਸਟਮ ਨਾਲ ਬਹਿ ਜਾਂਦੇ ਹਾਂ। ਹੁਣ ਜਦੋਂ ਅਸੀਂ ਪੈਰਾਂ ਦੇ ਭਾਰ ਬਵਾਂਗੇ, ਉਹਦਾ ਕੀ ਹੁੰਦਾ ਕਿ ਸਾਡੇ ਪਿੱਠ ਤੋਂ ਲੈ ਕੇ, ਸਾਡੀਆਂ ਲੱਤਾਂ ਤੋਂ ਲੈ ਕੇ, ਸਾਡੇ ਜੋ ਗੋਡਿਆਂ ਤੋਂ ਲੈ ਕੇ ਪੈਰਾਂ ਤੱਕ, ਧੌਣ ਤੱਕ, ਪੇਟ ਦੀਆਂ ਸਾਰੀਆਂ ਜਿਹੜੀਆਂ ਨਾੜੀ ਸਿਸਟਮ ਆ, ਉਹਨੂੰ ਇੱਕ ਕੱਸ ਪੈਂਦੀ ਆ, ਉਹਨੂੰ ਇੱਕ ਉਹ 'ਚ ਹਰਕਤ ਹੁੰਦੀ ਆ, ਕਿਉਂਕਿ ਉਹ 'ਚ ਭਾਰ ਪੈਂਦਾ ਸਾਰਿਆਂ ਤੇ, ਉਹਨਾਂ ਦੇ ਵਿੱਚ ਇੱਕ ਨਵੀਂ ਐਕਟੀਵਿਟੀ ਸ਼ੁਰੂ ਹੋ ਜਾਂਦੀ ਆ। ਯਾਨੀ ਕਿ ਉਹਦੇ ਵਿੱਚ ਜਿਹੜੇ ਲੋਕ ਇੱਦਾਂ ਬਹਿੰਦੇ ਨੇ, ਉਹਨਾਂ ਦੀ ਨਾੜੀ ਬਲੋਕਿੰਗ ਬਹੁਤ ਜ਼ਿਆਦਾ ਘੱਟ ਹੁੰਦੀ ਆ, ਬਹੁਤ ਹੀ ਜ਼ਿਆਦਾ ਘੱਟ ਹੁੰਦੀ ਆ। ਦੂਸਰਾ, ਜਦੋਂ ਅਸੀਂ ਪੈਰਾਂ ਦੇ ਭਾਰ ਬਹਿੰਦੇ ਹਾਂ, ਜਿਹੜੀ ਸਾਡੇ ਪੇਟ ਦੇ ਵਿੱਚ ਕਬਜ਼ ਦਾ ਰੋਗ ਲੱਗਦਾ ਲੋਕਾਂ ਨੂੰ ਬਹੁਤ ਸਾਰੇ ਗਿਣਤੀ 'ਚ, ਤੁਸੀਂ ਵੇਖੋ 30-35 ਸਾਲਾਂ 'ਚ ਲੋਕਾਂ ਨੂੰ ਕਬਜ਼ ਦੇ ਰੋਗ ਲੱਗੇ ਹੋਏ ਨੇ। ਬੇਸ਼ੱਕ ਕਬਜ਼ ਨੂੰ ਦੂਰ ਕਰਨ ਦੇ ਹੋਰ ਵੀ ਬੜੇ ਕਾਰਨ ਨੇ ਜਿਹੜੇ ਅਸੀਂ ਆਪਣੇ ਭੋਜਨ ਦੇ ਰਾਹੀਂ ਕਰ ਸਕਦੇ ਹਾਂ, ਉਹਨੂੰ ਠੀਕ ਕਰ ਸਕਦੇ ਹਾਂ, ਲੇਕਿਨ ਉਹਨੂੰ ਦੂਰ ਨਹੀਂ ਕਰ ਸਕਦੇ। ਦੂਰ ਕਰਨ ਲਈ ਪੈਰਾਂ ਦੇ ਭਾਰ ਜਦੋਂ ਅਸੀਂ ਬਹਿੰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਸਾਡੇ ਪੇਟ ਦੇ ਜਿਹੜੀਆਂ ਨਾੜੀਆਂ ਨੇ, ਜੋ ਕੁਦਰਤੀ ਸਿਸਟਮ ਹੈ, ਜੋ ਕੁਦਰਤ ਨੇ ਬਣਾਇਆ ਹੋਇਆ, ਉਹ 'ਤੇ ਬਹੁਤ ਜ਼ਿਆਦਾ ਕੱਸ ਪੈਂਦੀ ਆ ਤੇ ਉਹਦੇ ਨਾਲ ਸਹਿਜ ਸਹਿਜੇ ਪੇਟ ਦੀਆਂ ਬਿਮਾਰੀਆਂ ਤੋਂ ਕਬਜ਼ ਦੇ ਰੋਗ ਤੋਂ ਸਾਨੂੰ ਛੁਟਕਾਰਾ ਮਿਲਦਾ। ਜਿਹੜੇ ਲੋਕ ਪੈਰਾਂ ਦੇ ਭਾਰ ਬਹਿੰਦੇ ਨੇ, ਉਹਨਾਂ ਦੇ ਸਰੀਰ 'ਚ ਗੈਸ ਵੀ ਬਹੁਤ ਘੱਟ ਬਣਦੀ ਆ, ਜਿਹਨੂੰ ਆਪਾਂ ਐਸਿਡਿਟੀ ਬੋਲ ਦਿੰਦੇ ਆ। ਉਹਨੂੰ ਮਤਲਬ ਜਿਹੜੀ ਛਾਤੀ 'ਚ ਜਲਨ ਵੀ ਬੜੀ ਘੱਟ ਹੁੰਦੀ ਆ। ਪਰ ਮਸਲਾ ਤੇ ਇਹ ਆ ਕਿ ਅਸੀਂ ਪੈਰਾਂ ਦੇ ਭਾਰ ਬਹਿ ਹੀ ਨਹੀਂ ਪਾਉਂਦੇ। ਜੇ ਅਸੀਂ ਕਿਸੇ ਨੂੰ ਕਹੀਏ ਨਾ ਪੈਰਾਂ ਤੇ ਭਾਰ ਬਹਿ ਕੇ ਵਿਖਾ, ਉਹਦੇ ਲਈ ਬਹੁਤ ਔਖਾ ਹੋ ਜਾਵੇਗਾ। ਇੱਥੇ ਗੱਲ ਹੱਸਣ ਜਾਂ ਸੋਚਣ ਵਾਲੀ ਆ, ਹੱਸਣਾ ਨਹੀਂ ਚਾਹੀਦਾ ਸਾਨੂੰ, ਸੋਚ ਵਿਚਾਰ ਕੇ ਕਿ ਕੀ ਵਾਕਿਆ ਹੀ ਕਿ ਇਹ ਜਿਹੜੀ ਮੁਸ਼ਕਲ ਆ, ਇਹਦੇ ਇਹੋ ਹੀ ਦੋਸ਼ ਆ ਕਿ ਜਾਂ ਸਾਨੂੰ ਇਹਦਾ ਕਾਰਨ ਹੋਰ ਵੀ ਲੱਭਣੇ ਚਾਹੀਦੇ ਨੇ। ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ, ਜੇ ਅਸੀਂ ਅੱਜ ਤੋਂ 50-60 ਸਾਲ ਪਿੱਛੇ ਚੱਲ ਜਾਈਏ, ਜਿਹੜੇ ਦਿਹਾਤੀ ਖੇਤਰ ਨਾਲ ਖਾਸ ਕਰਕੇ ਜੁੜੇ ਹੋਏ ਲੋਕ ਸੀ, ਉਹ ਹਮੇਸ਼ਾ ਤੰਦਰੁਸਤ ਰਹਿੰਦੇ ਸੀ। ਉਹਨਾਂ ਨੂੰ ਕੋਈ ਜੋੜਾਂ ਦਾ, ਮੋਢਿਆਂ ਦਾ, ਗੋਡਿਆਂ ਦਾ, ਹਾਰਟ ਦਾ ਜਾਂ ਲਿਵਰ ਦਾ ਜਾਂ ਕੋਈ ਵੀ ਹੋਰ ਪੇਟ ਗੈਸ, ਐਸਿਡਿਟੀ, ਕਬਜ਼, ਇਹ ਰੋਗ ਨਹੀਂ ਸੀ ਲੱਗਦੇ ਹੁੰਦੇ। ਕਾਰਨ ਕੀ ਸੀ? ਉਹ ਪੈਰਾਂ ਤੇ ਬੈਠ ਕੇ ਹੀ ਜਿਹੜਾ ਜੋ ਕੁਦਰਤੀ ਸਿਸਟਮ ਆ, ਉਹਨਾਂ ਕਰਦੇ ਸੀ। ਲੇਕਿਨ ਅੱਜ ਪਿੰਡਾਂ ਹੋਣ, ਚਾਹੇ ਸ਼ਹਿਰ ਹੋਣ, ਚਾਹੇ ਕਸਬੇ ਹੋਣ, ਸਾਰਿਆਂ ਲੋਕਾਂ ਲਈ ਪੈਰਾਂ ਤੇ ਬਹਿਣਾ ਔਖਾ ਹੋ ਗਿਆ। ਮੈਂ ਸਮਝਦਾ ਜਿਹੜੇ ਲੋਕ ਅੱਜ ਵੀ ਘਰ ਦੇ ਵਿੱਚ ਪੈਰਾਂ ਤੇ ਭਾਰ ਬੈਠ ਕੇ ਕੰਮ ਕਰਦੇ ਨੇ ਜਾਂ ਪੈਰਾਂ ਤੇ ਬੈਠ ਕੇ ਭਾਰ ਤੇ ਕੱਪੜੇ ਧੋਂਦੇ ਨੇ, ਕਿਉਂਕਿ ਪਿੱਛੇ ਔਰਤਾਂ ਜਿਹੜੀਆਂ ਪੈਰਾਂ ਦੇ ਉੱਤੇ ਭਾਰ ਪਾ ਕੇ, ਯਾਨੀ ਕਿ ਪੈਰਾਂ ਤੇ ਬੈਠ ਕੇ ਹੱਥਾਂ ਦੋਵਾਂ ਦੇ ਨਾਲ ਕੱਪੜਿਆਂ ਨੂੰ ਇੰਜ ਥਾਪੜੀ ਮਾਰਦੀਆਂ ਹੁੰਦੀਆਂ ਸੀ, ਉਹਦੇ ਨਾਲ ਉਹਨਾਂ ਨੂੰ ਕਦੀ ਹਾਰਟ ਅਟੈਕ ਨਹੀਂ ਸੀ ਹੁੰਦਾ, ਕਦੀ ਨਾੜੀ ਬਲੋਕਿੰਗ ਨਹੀਂ ਸੀ ਹੁੰਦੀ, ਉਹਨਾਂ ਨੂੰ ਕਦੀ ਪੇਟ ਗੈਸ ਨਹੀਂ ਸੀ ਬਣਦੀ ਤੇ ਨਾ ਹੀ ਉਹਨਾਂ ਨੂੰ ਕਦੀ ਕਬਜ਼ ਦਾ ਰੋਗ ਲੱਗਦਾ ਸੀ। ਕਾਰਨ ਕੀ ਸੀ? ਇੱਕ ਵੱਡੀ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਸੀ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ। ਬੇਸ਼ੱਕ ਹੁਣ ਕੰਮ ਨਹੀਂ ਵੀ ਹੈਗੇ, ਮੰਨ ਲਓ ਆਪਾਂ ਕੱਪੜੇ ਨਹੀਂ ਧੋਣਾ ਚਾਹੁੰਦੇ, ਲੇਕਿਨ ਇੱਕ ਦਿਨ ਦੇ ਵਿੱਚ ਘੱਟੋ ਘੱਟ ਜਿਹੜਾ ਆਪਾਂ ਨੂੰ 5-10 ਜਿਹੜਾ ਵਾ ਮਿੰਟ ਜਿਹੜਾ ਵਾ ਬਹਿਣਾ ਚਾਹੀਦਾ ਵਾ ਪੈਰਾਂ ਦੇ ਭਾਰ। ਭਾਵੇਂ ਆਪਾਂ 2-2 ਘੰਟੇ ਬਾਅਦ ਹੀ ਬਹਿ ਲਈਏ, ਭਾਵੇਂ 4 ਘੰਟੇ ਬਾਅਦ ਬਹਿ ਲਈਏ, ਸਾਨੂੰ ਜਦੋਂ ਮੌਕਾ ਮਿਲੇ ਪੈਰਾਂ ਦੋਨਾਂ ਦੇ ਭਾਰ ਤੇ ਬਹਿਣਾ ਚਾਹੀਦਾ, ਜੇ ਅਸੀਂ ਚਾਹੁੰਦੇ ਹਾਂ ਸਾਨੂੰ ਇਹ ਬਿਮਾਰੀਆਂ ਨਾ ਲੱਗਣ। ਇੱਕ ਤਾਂ ਇਹਦੇ ਨਾਲ ਭਾਰ ਵੀ ਘਟੇਗਾ। ਕੁਦਰਤੀ ਗੱਲ ਹੈ ਕਿ ਜਦੋਂ ਆਪਾਂ ਪੈਰਾਂ ਦੇ ਭਾਰ ਬਹਿਣ ਦੀ ਕੋਸ਼ਿਸ਼ ਕਰਾਂਗੇ ਤੇ ਸਾਡਾ ਪੇਟ ਆਪਣੇ ਆਪ ਪਿਛਾਂਹ ਨੂੰ ਜਾਣਾ ਸ਼ੁਰੂ ਹੋ ਜਾਵੇਗਾ ਤੇ ਅਸੀਂ ਜਿਹੜਾ ਫਾਲਤੂ ਦੇ ਭੋਜਨ ਖਾਂਦੇ ਉਹਨਾਂ ਤੋਂ ਵੀ ਸੁਚੇਤ ਹੋ ਜਾਵਾਂਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।